ਬੜੀ ਸ਼ਾਨਦਾਰ ਜਿੱਤ ਹੈ ਜੀ। ਮੈਂ ਲੁਧਿਆਣਾ ਵੈਸਟ ਦੇ ਸਾਰੇ ਸਾਥੀਆਂ ਦਾ, ਲੁਧਿਆਣੇ ਦੇ ਸਾਥੀਆਂ ਦਾ, ਸਾਰੀ ਸੰਗਤ ਦਾ ਸਿਰ ਝੁਕਾ ਕੇ ਧੰਨਵਾਦ ਕਰਦਾ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸ਼ਖਸੀਅਤ ਨੂੰ ਲੋਕਾਂ ਨੇ ਪਿਆਰ ਦਿੱਤਾ, ਟਰਸਟ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਾਢੇ ਤਿੰਨ ਸਾਲ ਦੇ ਜੋ ਪੰਜਾਬ ਦੇ ਬਤੌਰ ਮੁੱਖ ਮੰਤਰੀ ਬਣ ਕੇ ਉਹ ਕਾਰਜ ਕਰਨ ਲੱਗੇ ਹੋਏ ਨੇ ਦਿਨ ਰਾਤ, ਲੋਕਾਂ ਨੇ ਉਹਨੂੰ ਪਿਆਰ ਦਿੱਤਾ ਔਰ ਉਸੇ ਦਾ ਨਤੀਜਾ ਹੈ ਕਿ ਸ਼੍ਰੀ ਸੰਜੀਵ ਅਰੋੜਾ ਵਰਗੀ ਬੇਬਾਕ ਸ਼ਖਸੀਅਤ, ਹਸਮੁਖ ਸ਼ਖਸੀਅਤ, ਮਿਲਾਪੜੀ ਸ਼ਖਸੀਅਤ ਨੂੰ ਲੋਕਾਂ ਨੇ ਪਿਆਰ ਦੇ ਕੇ ਲੈਂਡ ਸਲਾਈਡ ਵਿਕਟਰੀ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਨੂੰ ਕਰਵਾਈ ਹੈ। ਦੋ ਹਜ਼ਾਰ ਬਾਈ 'ਚ ਜਿੰਨੀਆਂ ਆਮ ਆਦਮੀ ਪਾਰਟੀ ਨੂੰ ਲੁਧਿਆਣਾ ਵੈਸਟ ਤੋਂ ਵੋਟਾਂ ਪਈਆਂ ਸੀ ਔਰ ਜਿੰਨੀ ਜਿੱਤ ਹੋਈ ਸੀ, ਉਸ ਤੋਂ ਡਬਲ ਮਾਰਜਨ ਦੇ ਨਾਲ ਡਬਲ ਮਾਰਜਨ ਦੇ ਨਾਲ ਸਾਡੀ ਲੁਧਿਆਣੇ ਤੋਂ ਜਿੱਤ ਹੋਈ ਹੈ। ਔਰ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜਾ ਭਾਜਪਾ ਦਾ ਗੜ੍ਹ ਕਹਾਂਦੀ ਸਟੇਟ ਗੁਜਰਾਤ, ਜਿਹੜੀ ਕਿ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਦੀ ਖੁਦ ਦੀ ਜਾਣੀ ਕਿ ਸਟੇਟ ਹੈ, ਉਹਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਬਾਈ ਇਲੈਕਸ਼ਨ ਚੋਂ ਜਿੱਤ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸੰਕੇਤ ਹੈ। ਜਿਹੜੀ ਆਉਣ ਵਾਲੇ ਸਮੇਂ ਦੀ ਸਾਰੀ ਸਿਆਸਤ ਹੈ, ਉਹ ਆਮ ਆਦਮੀ ਪਾਰਟੀ ਦੇ ਪੱਖ ਦੇ ਵਿੱਚ ਹੈ ਔਰ ਤੁਸੀਂ ਇਹ ਦੇਖੋਗੇ ਨਵੇਂ ਸੂਰਜ ਦਾ ਆਗਾਜ਼ ਹੋਇਆ, ਨਵੇਂ ਸੂਰਜ ਦਾ ਸਵੇਰਾ ਹੋਇਆ ਔਰ ਰਿਜ਼ਲਟ ਇਹਦਾ ਇਹ ਨਿਕਲੂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤ ਦੇ ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਜ਼ ਦੇ ਵਿੱਚ ਉਹ ਦਿਨ ਦੂਰ ਨਹੀਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ ਔਰ ਆਮ ਆਦਮੀ ਪਾਰਟੀ ਦਾ ਜਿਹੜਾ ਝੰਡਾ ਹੈ ਉਹ ਬੁਲੰਦ ਹੋਊਗਾ, ਸਾਡਾ ਪਰਚਮ ਬੁਲੰਦ ਹੋਊਗਾ।
ਮੈਂ ਸਭ ਤੋਂ ਪਹਿਲਾਂ ਜਿਹੜੀ ਅਕਾਲੀ ਦਲ ਹੈਗੀ ਆ, ਦੋ ਹਜ਼ਾਰ ਬਾਈ ਦੇ ਵਿੱਚ ਦਸ ਹਜ਼ਾਰ ਤੋਂ ਸਿਮਟ ਤਾਂ ਹੁਣ ਤਾਂ ਪੰਜ ਹਜ਼ਾਰ ਤੋਂ ਸਿਮਟ ਕੇ ਰਹਿ ਗਈ ਹੈ।
ਜਿੰਨੀ ਦੇਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਨੇ, ਅਕਾਲੀ ਦਲ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ, ਅਕਾਲੀ ਦਲ ਦਾ ਕੋਈ ਫਿਊਚਰ ਨਹੀਂ ਹੈਗਾ।
ਤੇ ਕਿਸ ਤਰ੍ਹਾਂ ਦੇਖਦੇ ਹੋ ਜੀ ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰ੍ਹਾਂ ਪਤਾ ਲੱਗੇਗਾ?
ਵਿਰੋਧੀ ਆਪੇ ਕਹਿੰਦੇ ਸੀ ਕਿ ਜਿਹੜਾ ਇਹ ਇਲੈਕਸ਼ਨ ਜਿੱਤ ਗਿਆ ਉਹਦੀ ਸਰਕਾਰ ਬਣੂਗੀ, ਤਾਂ ਵਿਰੋਧੀਆਂ ਨੂੰ ਮੈਨੂੰ ਲੱਗਦਾ ਉਹਨਾਂ ਦੇ ਮੂੰਹ ਆਟੋਮੈਟਿਕਲੀ ਬੰਦ ਹੋ ਗਏ ਹੋਣੇ ਨੇ। ਆਮ ਆਦਮੀ ਪਾਰਟੀ ਇਲੈਕਸ਼ਨ ਜਿੱਤ ਚੁੱਕੀ ਹੈ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਪ੍ਰਾਚੰਡ ਬਹੁਮਤ ਦੇ ਨਾਲ ਪੂਰੇ ਪੰਜਾਬ ਦੇ ਵਿੱਚ ਰਿਪੀਟ ਹੋਊ।